ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਵਾਹਿਗੁਰੂ। ਸ਼ਲੋਕ ਮਹਲਾ ਤੀਜਾ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ, ਜੇ ਸਤਿਗੁਰ ਭਾਵੈ ਸੋ ਮੰਨ ਲੈਣ, ਸੇ ਕਰਮ ਕਰੇਣ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ, ਜੋ ਕਿ Ramkali ki Var ਹੈ। ਆਓ ਅੱਜ ਇਸ ਦੇ 10ਵੀਂ ਪੌੜੀ ਅਤੇ ਉਸ ਦੇ ਨਾਲ ਜੋ ਦੋ ਸ਼ਲੋਕ, ਉਹ ਵੀ ਤੀਸਰੇ ਪਾਤਸ਼ਾਹ ਜੀ ਦੇ ਹਨ, ਉਹਨਾਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ। ਸ਼ਲੋਕ ਮਹਿਲਾ ਤੀਜਾ।
ਬਾਬਾਣੀਆਂ ਕਹਾਣੀਆਂ, ਬਾਬਾਣੀਆਂ ਕਹਾਣੀਆਂ, ਪੁੱਤ ਸਪੁੱਤ ਕਰੇਨ। ਬਾਬਾਣੀਆਂ ਅਰਥਾਤ ਬਾਬਿਆਂ ਦੀਆਂ ਕਹਾਣੀਆਂ, ਬਾਬਾਣੀਆਂ ਕਹਾਣੀਆਂ, ਬਾਬਿਆਂ ਦੀਆਂ ਬਜ਼ੁਰਗਾਂ ਦੀਆਂ ਕਹਾਣੀਆਂ, ਸਤਿਗੁਰੂ ਦੀ ਸਿੱਖਿਆ ਦੀਆਂ ਕਹਾਣੀਆਂ, ਇਹ ਸਭ ਪੁੱਤ ਸਪੁੱਤ ਕਰੇਨ। ਪੁੱਤਰਾਂ ਨੂੰ ਸੁਚੱਜੇ ਪੁੱਤਰ ਬਣਾ ਦਿੰਦਾ ਹੈ, ਸ੍ਰੇਸ਼ਟ ਪੁੱਤਰ ਬਣਾ ਦਿੰਦਾ ਹੈ। ਅਰਥਾਤ ਸਿੱਖ ਪੁੱਤਰਾਂ ਨੂੰ ਗੁਰਮੁਖ ਪੁੱਤਰ ਬਣਾ ਦਿੰਦੀਆਂ ਹਨ। ਗੁਰਮੁਖ ਪੁੱਤਰ ਬਾਬਾਣੀਆਂ ਕਹਾਣੀਆਂ, ਬਜ਼ੁਰਗਾਂ ਦੀਆਂ ਕਹਾਣੀਆਂ। ਸਾਡੇ ਲਈ ਬਜ਼ੁਰਗ ਸਤਿਗੁਰੂ ਜੀ, ਸਤਿਗੁਰੂ ਜੀ ਦੀਆਂ ਕਹਾਣੀਆਂ ਜੋ ਕਿ ਸਾਰੀ ਬਾਣੀ ਹੈ, ਇਹ ਕਹਾਣੀਆਂ ਸਤਿਗੁਰੂ ਜੀ ਦੀ ਜੀਵਨ ਕਥਾ ਅਤੇ ਗੁਰਸਿੱਖਾਂ ਦੀ ਜੀਵਨ ਕਥਾ, ਜਿਨ੍ਹਾਂ ਨੂੰ ਕਿ ਅਸੀਂ ਅਰਦਾਸ ਦੇ ਵਿੱਚ ਹਰ ਰੋਜ਼ ਯਾਦ ਕਰਦੇ ਹਾਂ, ਜਿਨ੍ਹਾਂ ਸਿੱਖਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਆਰਿਆਂ ਨਾਲ ਚਿਰਾਏ ਗਏ, ਉਹਨਾਂ ਗੁਰਸਿੱਖਾਂ ਨੂੰ ਯਾਦ ਕਰਦੇ ਹਾਂ। ਗੁਰਸਿੱਖਾਂ ਦੀਆਂ ਕਹਾਣੀਆਂ, ਇਹ ਬਾਬਾਣੀਆਂ ਕਹਾਣੀਆਂ ਹਨ, ਬਜ਼ੁਰਗਾਂ ਦੀਆਂ ਕਹਾਣੀਆਂ ਹਨ। ਇਹ ਕਹਾਣੀਆਂ ਜੋ ਹਨ, ਜਦੋਂ ਯਾਦ ਕਰਦੇ ਹਾਂ, ਜਦੋਂ ਗੁਰਸਿੱਖ ਇਹਨਾਂ ਕਹਾਣੀਆਂ ਦੇ ਨਾਲ ਜੁੜਦੇ ਸਨ, ਤਾਂ ਜਿਸ ਤਰ੍ਹਾਂ ਉਹ ਬਜ਼ੁਰਗਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ, ਉਸੇ ਤਰ੍ਹਾਂ ਉਹਨਾਂ ਨੇ ਵੀ ਆਪਣੀਆਂ ਸ਼ਹੀਦੀਆਂ ਦਿੱਤੀਆਂ। ਭਾਈ ਦਿਆਲਾ ਜੀ ਨੂੰ ਜਦੋਂ ਦਿੱਲੀ ਦੇ ਵਿੱਚ ਉਬਾਲਣ ਲਈ ਦੇਗ ਦੇ ਵਿੱਚ ਬਿਠਾਉਣ ਲੱਗੇ, ਤਾਂ ਉਹਨਾਂ ਨੇ ਅਰਦਾਸ ਕੀਤੀ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ, ਆਪ ਜੀ ਨੂੰ ਉਬਾਲਿਆ ਗਿਆ ਸੀ, ਮੈਂ ਇਸ ਦੇਗ ਦੇ ਵਿੱਚ ਬੈਠਣ ਲੱਗਾ ਹਾਂ, ਮੈਂ ਨਹੀਂ ਆਪ ਹੀ ਹੋ, ਕਿਰਪਾ ਕਰੋ ਜੋ ਆਪ ਨੇ ਜਿਸ ਲੀਹਾਂ ਤੇ ਤੋਰਿਆ ਹੈ ਉਹ ਲੀਹਾਂ ਤੇ ਅਸੀਂ ਵੀ ਤੁਰ ਸਕੀਏ। ਇਹ ਸਨ ਬਾਬਾਣੀਆਂ ਕਹਾਣੀਆਂ। ਗੁਰੂਆਂ ਦੀਆਂ ਕਹਾਣੀਆਂ ਦੇ ਨਾਲ ਸਿੱਖਾਂ ਨੇ ਆਪਣੇ ਜੀਵਨ ਦੇ ਵਿੱਚ ਸੰਗਰਾਮ ਲੜੇ, ਸ਼ਹੀਦੀਆਂ ਦਿੱਤੀਆਂ ਅਤੇ ਸਿੱਖ ਪੁੱਤਰਾਂ ਤੋਂ ਗੁਰਮੁਖ ਪੁੱਤਰ ਬਣ ਗਏ ਬਾਬਾਣੀਆਂ ਕਹਾਣੀਆਂ ਦੇ ਨਾਲ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੇ ਸਤਿਗੁਰ ਭਾਵੈ ਸੋ ਮੰਨ ਲੈਣ ਸੇਈ ਕਰਮ ਕਰੇਨ। ਫਿਰ ਇਹੋ ਜਿਹੇ ਜੋ ਪੁੱਤਰਾਂ ਤੋਂ ਸਪੁੱਤਰ ਬਣ ਗਏ, ਸਿੱਖਾਂ ਤੋਂ ਗੁਰਮੁਖ ਸਿੱਖ ਬਣ ਗਏ, ਗੁਰਮੁਖ ਬਣ ਗਏ, ਉਹ ਫਿਰ ਜੋ ਜੇ ਸਤਿਗੁਰ ਭਾਵੈ ਸੋ ਮੰਨ ਲੈਣ, ਜੋ ਸਤਿਗੁਰੂ ਨੂੰ ਚੰਗਾ ਲੱਗਦਾ ਹੈ ਉਸੇ ਨੂੰ ਉਹ ਮੰਨ ਲੈਂਦੇ ਹਨ। ਸੇਈ ਕਰਮ ਕਰੇਨ, ਅਤੇ ਉਹੀ ਕੰਮ ਕਰਦੇ ਹਨ ਜੋ ਸਤਿਗੁਰੂ ਨੂੰ ਭਾਉਂਦੇ ਹਨ। ਜੋ ਸਤਿਗੁਰੂ ਨੂੰ ਭਾਉਂਦਾ ਹੈ ਉਸ ਨੂੰ ਮੰਨ ਲੈਂਦੇ ਹਨ ਅਤੇ ਉਹੀ ਕਰਮ ਕਰਦੇ ਹਨ ਜੋ ਸਤਿਗੁਰੂ ਜੀ ਨੂੰ ਚੰਗੇ ਲੱਗਦੇ ਹਨ। ਜਾਹੇ ਪੁੱਛੋ ਸਿਮਰਿਤ ਸ਼ਾਸਤ ਬਿਆਸ ਸੁਕ ਨਾਰਦ, ਬਚਨ ਸਭ ਸ੍ਰਿਸ਼ਟ ਕਰੇਨ। ਇਹ ਗੱਲ ਕਿ ਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰ ਦਿੰਦੀਆਂ ਹਨ, ਕਰੇਨ। ਇਹ ਗੱਲ ਤੁਸੀਂ ਤਸਦੀਕ ਕਰਨ ਲਈ, ਪ੍ਰੋੜਤਾ ਕਰਨ ਲਈ ਸਿਮਰਤ ਸ਼ਾਸਤ ਅਤੇ ਜੋ ਵੱਡੇ ਵੱਡੇ ਰਿਸ਼ੀ ਵਿਆਸ, ਸੁਕ, ਨਾਰਦ ਹੋਏ ਹਨ, ਜਿਨ੍ਹਾਂ ਨੇ ਕਿ ਇਹਨਾਂ ਦੇ ਵਿੱਚ ਆਪਣੇ ਬਚਨ ਕੀਤੇ ਹਨ, ਉਹ ਬਚਨ ਸਭ ਸ੍ਰਿਸ਼ਟ ਕਰੇਨ, ਜੋ ਸਾਰੀ ਸ੍ਰਿਸ਼ਟੀ ਲਈ ਸਾਂਝੇ ਕੀਤੇ, ਉਹਨਾਂ ਨੂੰ ਜਾ ਕੇ ਉਹਨਾਂ ਦਾ ਜੋ ਲਿਖਿਆ ਹੋਇਆ ਹੈ, ਸਿਮਰਤ ਸ਼ਾਸਤਰ ਜੋ ਲਿਖੇ, ਵੇਦ ਲਿਖੇ ਹਨ, ਉਹਨਾਂ ਦੇ ਵਿੱਚ ਵੀ ਤੁਸੀਂ ਇਹ ਦੇਖ ਸਕਦੇ ਹੋ ਕਿ ਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਕਿ ਬਜ਼ੁਰਗਾਂ ਦੀਆਂ ਕਹਾਣੀਆਂ ਜੋ ਹਨ ਉਹ ਪੁੱਤਰਾਂ ਨੂੰ ਸੁਚੱਜੇ ਪੁੱਤਰ ਬਣਾ ਦਿੰਦੀਆਂ ਹਨ। ਸੱਚੈ ਲਾਏ ਸੱਚ ਲੱਗੇ, ਸਦਾ ਸੱਚ ਸਮਾਲੇਨ। ਸੱਚੇ ਲਾਏ, ਸਤਿਗੁਰੂ ਜੀ ਦੀਆਂ ਇਹ ਕਹਾਣੀਆਂ ਸੁਣ ਕੇ ਜੋ ਉਸ ਪਰਮਾਤਮਾ ਦੇ ਵਿੱਚ ਲੱਗ ਜਾਂਦੇ ਹਨ, ਉਹ ਪਰਮਾਤਮਾ ਵਾਹਿਗੁਰੂ ਸਤਿਗੁਰੂ ਦੀ ਕੌਤਕ ਦਿਖਾ ਕੇ ਸੱਚ ਲੱਗੇ, ਸੱਚ ਦੇ ਵਿੱਚ ਜੁੜ ਜਾਂਦੇ ਹਨ। ਸਦਾ ਸੱਚ ਸਮਾਲੇਨ, ਅਤੇ ਸਦਾ ਹੀ ਸੱਚ ਨੂੰ ਹੀ ਸੰਭਾਲਦੇ ਹਨ, ਸਦਾ ਹੀ ਸੱਚ ਦੇ ਨਾਲ ਜੁੜਦੇ ਹਨ। ਨਾਨਕ ਆਏ ਸੇ ਪਰਵਾਣ ਪਏ, ਜੇ ਸਗਲੇ ਕੁਲ ਤਾਰੇਨ। ਇਹੋ ਜਿਹੇ ਜੋ ਸਿੱਖ ਗੁਰਮੁਖ ਬਣ ਗਏ, ਗੁਰਸਿੱਖ ਬਣ ਗਏ, ਉਹ ਫਿਰ ਇਕੱਲੇ ਆਪ ਨਹੀਂ ਤਰਦੇ, ਉਹ ਸਾਰੀਆਂ ਹੀ ਕੁੱਲਾਂ ਆਪਣੀਆਂ ਨੂੰ ਵੀ ਤਾਰ ਲੈਂਦੇ ਹਨ। ਤੇ ਇਹੋ ਜਿਹੇ ਹੀ ਗੁਰਮੁਖ ਨਾਨਕ ਆਏ ਸੇ ਪਰਵਾਣ ਪਏ, ਇਹੋ ਜਿਹੇ ਗੁਰਮੁਖ ਹੀ ਉਸ ਦੀ ਦਰਗਾਹ ਦੇ ਵਿੱਚ, ਉਸ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਪ੍ਰਵਾਨ ਹੁੰਦੇ ਹਨ। ਮਹਲਾ ਤੀਜਾ। ਗੁਰੂ ਜਿਨਾ ਕਾ ਅੰਧੁਲਾ, ਸਿੱਖ ਵੀ ਅੰਧੇ ਕਰਮ ਕਰੇਨ। ਜਿਨ੍ਹਾਂ ਦਾ ਗੁਰੂ ਅਗਿਆਨੀ ਹੈ, ਅੰਨ੍ਹਾ ਹੈ, ਤੇ ਜਿਹੜੇ ਉਹਨਾਂ ਦੇ ਨਾਲ ਉਸਦੇ ਚੇਲੇ ਬਣੇ ਹੋਏ ਹਨ, ਉਹ ਵੀ ਉਸ ਦੇ ਨਾਲ ਮਗਰ ਲੱਗ ਕੇ ਅੰਧੇ ਹੀ ਕਰਮ ਕਰਦੇ ਹਨ, ਅਗਿਆਨਤਾ ਰੂਪੀ ਕਰਮ ਕਰਦੇ ਹਨ, ਕਿਉਂਕਿ ਉਹਨਾਂ ਨੇ ਉਹ ਗੁਰੂ ਨੂੰ ਅਪਣਾਇਆ ਹੋਇਆ ਹੈ ਜੋ ਕਿ ਆਪ ਅੰਨ੍ਹਾ ਹੈ, ਅਗਿਆਨਤਾ ਦਾ ਭਰਿਆ ਹੋਇਆ ਹੈ। ਓਏ ਭਾਣੇ ਚੱਲਣ ਆਪਣੇ, ਨਿਤ ਝੂਠੋ ਝੂਠ ਬੋਲੇਨ। ਇਹੋ ਜਿਹੇ ਜਿਹੜੇ ਕਿ ਅੰਧਲੇ ਗੁਰੂ ਦੇ ਨਾਲ ਜੁੜੇ ਹੋਏ ਹਨ, ਅਗਿਆਨੀ ਗੁਰੂ ਦੇ ਨਾਲ ਜੁੜੇ ਹਨ, ਉਹ ਫਿਰ ਆਪਣੇ ਭਾਣੇ ਦੇ ਵਿੱਚ ਹੀ ਚੱਲਦੇ ਹਨ, ਆਪਣੇ ਮਨ ਦੇ ਅਨੁਸਾਰ ਹੀ ਚੱਲਦੇ ਹਨ। ਨਿਤ ਝੂਠੋ ਝੂਠ ਬੋਲੇਨ, ਅਤੇ ਸਦਾ ਹੀ ਫਿਰ ਝੂਠ ਹੀ ਬੋਲਦੇ ਹਨ। ਕੂੜ ਕੁਸਤ ਕਮਾਉਂਦੇ, ਪਰ ਨਿੰਦਾ ਸਦਾ ਕਰੇਨ। ਇਹੋ ਜਿਹੇ ਅੰਧਲੇ ਗੁਰੂ ਦੇ ਸਿੱਖ ਜੋ ਹਨ, ਉਹ ਫਿਰ ਸਦਾ ਹੀ ਝੂਠ ਠੱਗੀਆਂ ਹੀ ਕਮਾਉਂਦੇ ਹਨ ਅਤੇ ਪਰਾਈ ਨਿੰਦਾ ਹੀ ਸਦਾ ਕਰਦੇ ਹਨ। ਓਏ ਆਪ ਡੁੱਬੇ ਪਰ ਨਿੰਦਕਾਂ ਸਗਲੇ ਕੁੱਲ ਡੋਬੇਨ। ਪਰਾਈ ਨਿੰਦਾ ਕਰ ਕਰਕੇ ਆਪ ਵੀ ਡੁੱਬਦੇ ਹਨ। ਓਏ ਆਪ ਡੁੱਬੇ ਪਰ ਨਿੰਦਕਾਂ ਸਗਲੇ ਕੁੱਲ ਡੋਬੇਨ, ਅਤੇ ਆਪਣੀਆਂ ਸਾਰੀਆਂ ਕੁੱਲਾਂ ਨੂੰ ਵੀ ਡੋਬ ਲੈਂਦੇ ਹਨ, ਜਿਹੜੇ ਅੰਧਲੇ ਗੁਰੂ ਦੇ ਨਾਲ ਜੁੜੇ ਹਨ, ਅਗਿਆਨੀ ਗੁਰੂ ਦੇ ਨਾਲ ਜੁੜੇ ਹੋਏ ਹਨ। ਨਾਨਕ ਜਿਤ ਓਏ ਲਾਏ ਤਿਤ ਲੱਗੇ ਓਏ ਬਪੁੜੇ ਕਿਆ ਕਰੇਨ। ਸਤਿਗੁਰੂ ਜੀ ਕਹਿੰਦੇ ਹਨ ਕਿ ਉਹ ਵਿਚਾਰੇ ਕੀ ਕਰ ਸਕਦੇ ਹਨ? ਉਹਨਾਂ ਨੇ ਜੋ ਕਰਮ ਕੀਤੇ ਹੋਏ ਹਨ, ਉਹਦੇ ਮੁਤਾਬਕ ਹੀ ਉਹਨਾਂ ਨੂੰ ਜਿੱਥੇ ਲਾਇਆ ਹੈ, ਉਹੀ ਉਹ ਕੰਮ ਕਰ ਰਹੇ ਹਨ। ਨਾਨਕ ਜਿਤ ਓਏ ਲਾਏ ਤਿਤ ਲੱਗੇ ਓਏ ਬਪੁੜੇ ਕਿਆ ਕਰੇਨ। ਪੌੜੀ। ਸਭ ਨਦਰੀ ਅੰਦਰ ਰਖਦਾ ਜੇਤੀ ਸਿਸ਼ਟ ਸਭ ਕੀਤੀ। ਉਹ ਵਾਹਿਗੁਰੂ ਨੇ ਜਿੰਨੀ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਸਾਰੀ ਸ੍ਰਿਸ਼ਟੀ ਨੂੰ ਆਪਣੀ ਨਜ਼ਰ ਦੇ ਵਿੱਚ ਉਸਨੇ ਰੱਖਿਆ ਹੋਇਆ ਹੈ। ਉਹ ਸਾਰਿਆਂ ਦੀ ਸੰਭਾਲ ਕਰਦਾ ਹੈ। ਸਭ ਨਦਰੀ ਅੰਦਰ ਰੱਖਦਾ ਜੇਤੀ ਸਿਸ਼ਟ ਸਭ ਕੀਤੀ। ਇੱਕ ਕੂੜ ਕੁਸਤ ਲਾਇਨ ਮਨਮੁਖ ਵਿਗੂਤੀ। ਇੱਕ ਕੂੜ ਕੁਸਤ ਲਾਇਨ, ਇਸ ਸ੍ਰਿਸ਼ਟੀ ਦੇ ਵਿੱਚ ਉਸ ਵਾਹਿਗੁਰੂ ਨੇ ਕਈਆਂ ਨੂੰ ਕੂੜ ਦੇ ਨਾਲ, ਠੱਗੀ ਦੇ ਨਾਲ ਹੀ ਜੋੜਿਆ ਹੋਇਆ ਹੈ। ਫਿਰ ਇਹੋ ਜਿਹੇ ਜੋ ਮਨਮੁਖ ਹਨ, ਮਨਮੁਖ ਵਿਗੂਤੀ, ਉਹ ਮਨਮੁਖ ਜੋ ਕੂੜ ਦੇ ਨਾਲ ਲੱਗੇ ਹੋਏ ਹਨ, ਠੱਗੀਆਂ ਕਰਦੇ ਹਨ, ਉਹ ਖੁਆਰ ਹੁੰਦੇ ਹਨ। ਮਨਮੁਖ ਵਿਗੂਤੀ। ਗੁਰਮੁਖ ਸਦਾ ਧਿਆਈਐ ਅੰਦਰ ਹਰ ਪ੍ਰੀਤੀ। ਪਰ ਜੋ ਗੁਰਮੁਖ ਹਨ, ਜਿਨ੍ਹਾਂ ਦਾ ਮੁਖ ਗੁਰੂ ਵੱਲ ਹੈ, ਜੋ ਗੁਰੂ ਦੀ ਸ਼ਰਨ ਆਏ ਹੋਏ ਹਨ, ਉਹ ਫਿਰ ਸਦਾ ਉਸ ਵਾਹਿਗੁਰੂ ਨੂੰ ਹੀ ਪ੍ਰੀਤ ਦੇ ਨਾਲ ਧਿਆਉਂਦੇ ਹਨ, ਪ੍ਰੇਮ ਦੇ ਨਾਲ ਧਿਆਉਂਦੇ ਹਨ। ਜਿਨ ਕੋ ਪੋਤੈ ਪੁੰਨ ਹੈ ਤਿਨ ਵਾਤ ਸਪੀਤੀ। ਸਪੀਤੀ ਸਿਫਤ ਸਲਾਹ, ਵਾਤ ਮੂੰਹ, ਮੂੰਹ ਦੇ ਵਿੱਚ। ਜਿਨ ਕੋ ਪੋਤੈ ਪੁੰਨ ਹੈ, ਜਿਨ੍ਹਾਂ ਦੇ ਪਿਛਲੇ ਕੀਤੇ ਹੋਏ ਕਰਮਾਂ ਦੇ ਵਿੱਚ ਪੁੰਨ ਲਿਖੇ ਹੋਏ ਹਨ, ਉਹ ਤਿਨ ਵਾਤ, ਉਹਨਾਂ ਦੇ ਮੂੰਹ ਦੇ ਵਿੱਚ ਸਦਾ ਹੀ ਉਸ ਵਾਹਿਗੁਰੂ ਦੀ ਸਿਫਤ ਸਲਾਹ ਹੀ ਹੁੰਦੀ ਹੈ। ਉਹ ਸਦਾ ਹੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹ ਹੀ ਕਰਦੇ ਹਨ। ਨਾਨਕ ਨਾਮ ਧਿਆਈਐ ਸੱਚ ਸਿਫਤ ਸਨਾਈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸਦਾ ਹੀ ਨਾਮ ਨੂੰ ਧਿਆਣਾ ਚਾਹੀਦਾ ਹੈ, ਨਾਮ ਦੇ ਨਾਲ ਜੁੜਨਾ ਚਾਹੀਦਾ, ਉਸ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ ਹੈ। ਸੱਚ ਸਿਫਤ ਸਨਾਈ।
ਉਸ ਵਾਹਿਗੁਰੂ ਦੀ ਜੋ ਸਿਫਤ ਹੈ, ਸਨਾਈ, ਵਡਿਆਈ ਹੈ, ਉਹੀ ਸਦਾ ਰਹਿਣ ਵਾਲੀ ਹੈ। ਬਾਕੀ ਕਿਸੇ ਦੀ ਵਡਿਆਈ, ਦੁਨੀਆ ਦੇ ਲੋਕਾਂ ਦੀ ਵਡਿਆਈ, ਉਹ ਕਦੀ ਵੀ ਨਹੀਂ ਰਹਿਣ ਵਾਲੀ, ਉਹ ਖਤਮ ਹੋ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਦੁਨੀਆ ਨਾ ਸਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕ ਥੀਈ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਐ, ਸੱਚਾ ਵੇਪਰਵਾਹ। ਦੁਨੀਆ ਨੂੰ ਨਾ ਸਲਾਹੋ, ਦੁਨੀਆ ਦੀਆਂ ਸਿਫਤਾਂ ਨਾ ਕਰੋ, ਕਿਉਂਕਿ ਇਹ ਦੁਨੀਆ ਤਾਂ ਖਤਮ ਹੋ ਜਾਣ ਵਾਲੀ ਹੈ, ਕਿਉਂਕਿ ਇਹ ਦੁਨੀਆ ਰਹਿਣੀ ਨਹੀਂ ਹੈ। ਇਸ ਤੁਹਾਡੀਆਂ ਕੀਤੀਆਂ ਹੋਈਆਂ, ਸਾਡੀਆਂ ਕੀਤੀਆਂ ਸਿਫਤ ਸਲਾਹਾਂ ਜੋ ਆਣਾ, ਉਹ ਦੁਨੀਆ ਦੀਆਂ ਉਹ ਵੀ ਨਾਲ ਹੀ ਖਤਮ ਹੋ ਜਾਂਦੀਆਂ ਹਨ। ਪਰ ਉਹ ਸੱਚਾ ਪਾਤਸ਼ਾਹ ਹੈ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਗੁਰੂ ਦੀ ਸ਼ਰਨ ਪੈ ਕੇ, ਗੁਰੂ ਦੇ ਹੁਕਮ ਦੇ ਅਨੁਸਾਰ, ਗੁਰਮੁਖ ਸਦਾ ਸਲਾਹੀਐ, ਸੱਚਾ ਵੇਪਰਵਾਹ। ਉਹ ਜੋ ਸੱਚਾ ਹੈ, ਜੋ ਬੇਪਰਵਾਹ ਹੈ, ਉਸ ਨੂੰ ਹੀ ਸਦਾ ਸਲਾਹਣਾ ਚਾਹੀਦਾ ਹੈ। ਤੋ ਸਤਿਗੁਰੂ ਜੀ ਇੱਥੇ ਵੀ ਸਾਨੂੰ ਇਹੀ ਉਪਦੇਸ਼ ਕਰਦੇ ਹਨ, ਨਾਨਕ ਨਾਮ ਧਿਆਈਐ, ਸੱਚ ਸਿਫਤ ਸਣਾਈ। ਹੇ ਨਾਨਕ, ਉਸ ਪਰਮਾਤਮਾ ਦਾ ਨਾਮ ਹੀ ਸਿਮਰਨਾ ਚਾਹੀਦਾ ਹੈ, ਉਸ ਪਰਮਾਤਮਾ ਦੀ ਹੀ ਸਿਫਤ ਵਡਿਆਈ ਜੋ ਹੈ ਸੱਚ ਹੈ, ਸਦਾ ਰਹਿਣ ਵਾਲੀ ਹੈ। ਨਾਨਕ ਨਾਮ ਧਿਆਈਐ, ਸੱਚ ਸਿਫਤ ਸਨਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।